ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਹਾਂ।
ਹਾਂਜੀ।
ਤੇ ਬਾਕੀ ਅੱਜ ਨਾ, ਅੱਜ ਨਹੀਂ, ਮਤਲਬ ਕਿ ਹੁਣ ਤਿਉਹਾਰਾਂ ਦੇ ਦਿਨ ਚੱਲਣ ਡੇ ਨੇ ਤੇ ਇਸ ਕਰਕੇ ਸੋਚਿਆ ਸੀ ਵੀ ਕਿਉਂ ਨਾ ਕੋਈ ਨਾ ਕੋਈ ਮਠਿਆਈ ਬਣਾਈ ਜਾਏ ਤੇ ਸ਼ੇਅਰ ਕੀਤੀ ਜਾਏ। ਪਿੱਛੇ ਜੀ ਮੈਂ ਬਣਾਈ ਸੀ, ਕਿਹੜੀ ਸੀ? ਕਾਜੂ ਕਤਲੀ।
ਕਾਜੂ ਕਤਲੀ।
ਕਾਜੂ ਕਤਲੀ ਬਣਾਈ ਸੀ ਤੇ ਉਹ ਸਾਰਿਆਂ ਨੇ ਬਹੁਤ ਪਸੰਦ ਕੀਤੀ ਤੇ ਕਈਆਂ ਭੈਣਾਂ ਨੇ ਵਿੱਚ ਕਮੈਂਟ ਕਰਕੇ ਕਿਹਾ ਵੀ ਹੈਗਾ ਵੀ ਅਸੀਂ ਵੀ ਬਣਾਈ ਸੀ, ਟਰਾਈ ਕੀਤੀ ਸੀ ਤੇ ਬੜੀ ਵਧੀਆ ਬਣੀ। ਤੇ ਇਸ ਕਰਕੇ ਮੈਂ ਸੋਚਿਆ ਵੀ ਚਲੋ ਹੁਣ ਦੀਵਾਲੀ ਬਸ ਕੱਲ ਪਰਸੋਂ ਤੱਕ ਆਉਣ ਵਾਲੀ ਆ ਤੇ ਇੱਕ ਮਠਿਆਈ ਬਣਾਉਂਦੇ ਆ, ਤੁਸੀਂ ਸਾਰੇ ਟਰਾਈ ਕਰਕੇ ਵੇਖਿਓ। ਅਸੀਂ ਬਣਾ ਕੇ ਵੇਖੀ ਸੀ, ਬਹੁਤ ਵਧੀਆ ਸੀ, ਸਵਾਦ ਹੀ ਖਾਣ ਦੇ ਵਿੱਚ।
ਜ਼ਰੂਰੀ ਨਹੀਂ ਵੀ ਸਾਰਿਆਂ ਨੇ ਮਤਲਬ ਮਠਾਈ ਬਣਾਉਣੀ ਆ ਹਨਾ, ਕੁਝ ਵੀ ਆਪਣੇ ਘਰ ਨਾਲ ਦੀ ਰੀਸ ਨਹੀਂ ਹੁੰਦੀ, ਆਪਣੇ ਘਰ ਚੀਜ਼ ਬਣਾ ਲਓ, ਉਹ ਵਧੀਆ ਜੇ।
ਹਾਂਜੀ ਹਾਂਜੀ। ਆਹ ਇਹ ਆ ਵੀ
ਤੇ
ਬਜ਼ਾਰੀ ਜਿਹੜੀਆਂ ਮਠਿਆਈਆਂ ਉਹਨਾਂ ਨਾਲੋਂ ਘਰ ਦੀ ਚੀਜ਼ ਬਣ ਜਾਏਗੀ ਤੇ ਵਧੀਆ ਗੱਲ ਆ। ਤੇ ਹੈ ਵੀ ਸਿੰਪਲ ਤੇ ਸੌਖੀ ਤਰੀਕੇ ਦੀ ਰੈਸਪੀ ਆ। ਤੇ ਦੁੱਧ ਦੀ ਮਠਿਆਈ ਬਣਾਉਣ ਲੱਗੀ ਆ, ਜਿੱਦਾਂ ਦੁੱਧ ਦੇ ਲੱਡੂ ਕਹਿ ਲਓ, ਮਲਾਈ ਪੇੜਾ ਕਹਿ, ਮਲਾਈ ਪੇੜਾ ਵੀ ਇਹਨਾਂ ਨੂੰ ਬੋਲਦੇ ਆ ਤੇ ਦੁੱਧ ਦੇ ਲੱਡੂ ਵੀ ਬੋਲਦੇ ਆ।
ਚਲੋ ਕਰੀਏ ਸਟਾਰਟ।
ਹਾਂਜੀ ਹਾਂਜੀ।
ਚਲੋ।
ਇਹਦੇ ਵਿੱਚ ਜ਼ਿਆਦਾ ਕੁਛ ਨਹੀਂ ਆ, ਬਸ ਦੁੱਧ ਦੇ ਲੱਡੂ, ਤਾਂ ਹੀ ਇਹਨਾਂ ਨੂੰ ਦੁੱਧ ਦੇ ਲੱਡੂ ਕਿਹਾ ਗਿਆ ਵਾ ਵੀ ਸੁੱਕਾ ਦੁੱਧ ਲਿਆ ਵਾ ਤੇ ਇੱਕ ਦੂਸਰਾ ਦੁੱਧ ਲਿਆ ਵਾ ਜਿਹੜਾ ਆਮ ਦੁੱਧ ਹੁੰਦਾ ਵਾ, ਜਿਹੜਾ ਅਸੀਂ ਗਰਮ ਕਰ ਲੈਂਦੇ ਆ, ਉਹ ਦੁੱਧ ਵਾ। ਬਹੁਤਾ ਨਾ ਗਰਮ ਆ ਤੇ ਨਾ ਠੰਡਾ ਫਰਿੱਜ ਵਾਲਾ ਵਾ, ਸਿੰਪਲ ਜਿਹਾ ਦੁੱਧ ਆ।
ਸੁੱਕਾ ਦੁੱਧ ਕਿਹੜਾ ਵਾ?
ਸੁੱਕਾ ਦੁੱਧ ਆ ਹੁੰਦਾ ਜਿਹੜਾ ਮਿਲਕ ਪਾਊਡਰ ਹੁੰਦਾ ਜਿਹੜਾ, ਇਹ ਬਾਜ਼ਾਰ ਤੋਂ ਲਿਆਂਦਾ।
ਇਹ ਬਾਜ਼ਾਰ ਤੋਂ ਮਿਲਣਾ? ਠੀਕ ਹੈ।
ਤੇ ਇਹ ਸੁੱਕਾ ਦੁੱਧ ਆ, ਇਹ ਮੈਂ ਪਾਇਆ ਵਾ ਆ ਇੱਕ ਕੌਲੀ ਪੂਰੀ। ਪਹਿਲਾਂ ਦੁੱਧ ਪਾ ਕੇ
ਦੁੱਧ ਦੇ ਵਿੱਚ ਦੁੱਧ ਨੂੰ ਘੋਲ ਦੇਣਾ।
ਹਾਂਜੀ, ਦੁੱਧ ਨੂੰ ਘੋਲ ਦੇਣਾ ਕਿਉਂਕਿ ਇਹ ਦੁੱਧ ਫਿਰ ਸੰਘਣਾ ਹੋ ਜਾਏਗਾ ਨਾ ਤੇ ਫਿਰ ਵਧੀਆ ਬਣੇਗਾ। ਹੌਲੀ ਹੌਲੀ ਨਾਲ ਨਾਲ ਸੁੱਕਾ ਦੁੱਧ ਪਾਈ ਜਾਣਾ ਤੇ ਨਾਲ ਨਾਲ ਘੋਲੀ ਜਾਣਾ ਵਾ, ਜ਼ਿਆਦਾ ਗਾੜਾ ਨਹੀਂ ਕਰਨਾ
ਵਿੱਚ ਦੀ।
ਇਹਨੂੰ, ਜ਼ਿਆਦਾ ਗਾੜਾ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲਾ ਵੀ ਨਹੀਂ ਕਰਨਾ, ਬਸ ਆਪਣੇ ਹਿਸਾਬ ਦਾ ਰੱਖ ਲੈਣਾ ਵਾ। ਤੇ ਬਹੁਤਾ ਏਦਾਂ ਮਿਕਸ ਕਰਨਾ ਚੰਗੀ ਤਰ੍ਹਾਂ ਵੀ ਜਿਹੜੀਆਂ ਵਿੱਚ ਢੇਲੀਆਂ ਜਿਹੀਆਂ ਉਹ ਨਾ ਬਣਨ, ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੁੱਧ ਨਾਰਮਲ ਹੀ ਆ, ਨਾ ਗਰਮ ਆ ਤੇ ਨਾ ਹੀ ਬਹੁਤਾ ਠੰਡਾ ਫਰਿੱਜ ਵਾਲਾ, ਨਾਰਮਲ ਜਿਹਾ ਜਿਵੇਂ ਹੁੰਦਾ ਏ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਸੀਂ। ਜਿੰਨਾ ਦੁੱਧ ਵਾ ਉਨਾ ਹੀ ਪਾਊਡਰ ਲਿਆ ਵਾ, ਪੂਰਾ ਪੂਰਾ ਆਇਆ ਵਾ। ਇਵੇਂ ਦਾ ਹੋ ਗਿਆ ਏ, ਬਹੁਤਾ ਸੰਘਣਾ ਵੀ ਨਹੀਂ ਆ ਤੇ ਬਹੁਤਾ ਪਤਲਾ ਵੀ ਨਹੀਂ ਆ, ਇੰਨਾ ਕੁ ਗਾੜਾ ਹੋ ਗਿਆ। ਤੇ ਢੇਲੀਆਂ ਨਾ ਬਣਨ, ਕੋਸ਼ਿਸ਼ ਕਰਿਓ ਵੀ ਚੰਗੀ ਤਰ੍ਹਾਂ ਮਿਕਸ ਹੋ ਜੇ। ਉਦਾਂ ਇਹ ਆ ਵੀ ਦੁੱਧ ਦੀਆਂ ਮਾੜੀਆਂ ਮੋਟੀਆਂ ਰਹਿ ਜਾਂਦੀਆਂ ਵਾ, ਤੇ ਬਾਕੀ ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ। ਬਸ ਇਹ ਰੈਡੀ ਹੋ ਗਿਆ। ਹੁਣ ਅਸੀਂ ਘਿਓ ਪਾਵਾਂਗੇ ਥੋੜਾ ਜਿਹਾ ਕੜਾਹੀ ਦੇ ਵਿੱਚ। ਬਾਕੀ ਆ ਚੀਨੀ ਲਈ ਆ, ਪੀਸੀ ਚੀਨੀ ਲਈ ਆ, ਇਹ ਆਪਣੇ ਸਵਾਦ ਅਨੁਸਾਰ ਪਾਉਣੀ। ਵੈਸੇ ਮੈਂ ਵੱਡੀ ਕੌਲੀ ਉਹ ਲਈ ਸੀ ਦੁੱਧ ਤੇ ਛੋਟੀ ਕੌਲੀ ਜਿਹੜੀ ਇਹ ਚੀਨੀ ਆ, ਇਹ ਸਵਾਦ ਦੇ ਹਿਸਾਬ ਨਾਲ ਪਾਉਣੀ ਆ। ਤੇ ਆ ਜਿਹੜਾ ਵਾ ਪਿਸਤਾ ਲਿਆ ਏ, ਇਹ ਥੋੜਾ ਸਜਾਵਟ ਕਰਨ ਵਾਸਤੇ, ਨਾ ਵੀ ਹੋਏ ਤਾਂ ਵੀ ਕੋਈ ਨਹੀਂ।
ਇਹ ਨਾ ਵੀ ਹੋਏ ਤਾਂ ਵੀ ਚੱਲ ਜਾਂਦਾ।
ਇੱਕ ਚਮਚਾ ਘਿਓ ਦਾ।
ਇੱਕ ਹਾਂ, ਦੋ ਚਮਚ ਘਿਓ ਪਾ ਲਾਂਗੇ ਛੋਟੇ ਛੋਟੇ। ਜੇ ਵੱਡਾ ਚਮਚ ਫਿਰ ਇੱਕ, ਜੇ ਛੋਟੇ ਆ ਤਾਂ ਫਿਰ ਦੋ। ਇਹਨੂੰ ਗਰਮ ਹੋਏਗਾ ਤੇ ਫਿਰ ਆਹ ਦੁੱਧ ਨੂੰ ਵਿੱਚ ਪਾ ਦਾਂਗੇ। ਇੱਕ ਦੱਸਣਾ ਹੈ ਵੀ ਆ ਇੱਕ ਭੈਣ ਨੇ ਕਿਹਾ ਸੀ ਵੀ ਪਲਾਸਟਿਕ ਨਾ ਯੂਜ਼ ਕਰੋ, ਤੇ ਤੁਹਾਨੂੰ ਉਦੋਂ ਵੀ ਦੱਸਿਆ ਸੀ, ਤੇ ਇਹ ਤੁਸੀਂ YouTube ਤੇ ਸਰਚ ਕਰਕੇ ਦੇਖ ਲਿਓ, ਇਹ ਪਲਾਸਟਿਕ ਨਹੀਂ ਹੁੰਦੀ, ਆਂਦੇ ਆ ਵੀ ਸਿਲੀਕੋਨ ਹੁੰਦੀ ਆ, ਤੇ ਇਹਦੇ ਨਾਲ ਕੋਈ ਮਤਲਬ ਕਿ ਕੋਈ ਨੁਕਸਾਨ ਨਹੀਂ ਹੈਗਾ।
ਹਾਂ ਹਾਂ
ਇੱਕ ਇਹ ਹੁੰਦੀ ਆ, ਇੱਕ ਜਿਹੜਾ ਘਿਓ ਲਾਉਣ ਵਾਲਾ ਬ੍ਰਸ਼ ਹੁੰਦਾ ਹੈ, ਉਹ ਵੀ ਸਿਲੀਕੋਨ ਦੇ ਹੁੰਦੇ ਆ।
ਹਾਂ, ਉਹ ਜਿੱਦਣ ਅਸੀਂ ਭਾਂਡੇ ਲੈ ਕੇ ਆਏ ਸੀ ਉਦੋਂ ਲੈ ਕੇ ਆਏ।
ਹਾਂ, ਉਹਨਾਂ ਨੇ ਸਾਨੂੰ ਦੱਸਿਆ, ਉਹ ਆਂਦੇ ਸੀ ਵੀ ਅਸੀਂ ਆਖਿਆ ਵੀ ਪਲਾਸਟਿਕ ਦੇ ਤੇ ਨਹੀਂ, ਸਾਨੂੰ ਵਿੱਚ ਕਈ ਭੈਣ ਕਮੈਂਟ ਕਰਦੇ ਨੇ ਤੇ ਆਂਦੇ ਨਹੀਂ ਨਹੀਂ।
ਤੁਸੀਂ ਕੋਈ ਚੀਜ਼ ਰეკਮੈਂਡ ਕਰਦੇ, ਅਸੀਂ ਉਹ ਲੈ ਲੈਂਦੇ ਹਾਂ ਵੀ ਚਲੋ ਤੁਹਾਨੂੰ ਫਿਰ ਵੀ ਜਿਹਨਾਂ ਨੂੰ ਵਰਤਿਆ ਨੌਲੇਜ ਹੁੰਦੀ ਹੈ ਇਹਦੇ ਬਾਰੇ, ਤਾਂ ਉਹ ਚੀਜ਼ ਲੈ ਆਂਦੀ ਹੈ।
ਹਾਂਜੀ ਹਾਂਜੀ। ਘਿਓ ਗਰਮ ਹੋ ਗਿਆ, ਹੁਣ ਜਿਹੜਾ ਆਹ ਦੁੱਧ ਵਾ ਨਾ, ਇਹ ਅਸੀਂ ਘਿਓ ਦੇ ਵਿੱਚ ਪਾ ਦੇਣਾ। ਘਿਓ ਧਿਆਨ ਰੱਖਣਾ, ਜ਼ਿਆਦਾ ਵੀ ਨਹੀਂ ਪਾਉਣਾ, ਬਸ ਆਪਣੇ ਇਹਦੇ ਹਿਸਾਬ ਨਾਲ, ਜਿੱਦਾਂ ਮੈਂ ਦੋ ਚਮਚ ਪਾਏ ਛੋਟੇ। ਬਸ ਹੁਣ ਇਹਨੂੰ ਮਿਕਸ ਕਰੀ ਜਾਣਾ ਵਾ, ਹਿਲਾਈ ਜਾਣਾ ਵਾ, ਤੇ ਗੈਸ ਬਹੁਤਾ ਫੁੱਲ ਤੇ ਨਹੀਂ ਰੱਖਣਾ, ਥੋੜਾ ਜਿਹਾ ਸਿਮ ਤੇ ਰੱਖਣਾ ਵਾ, ਤੇ ਇਹਨੂੰ ਚਲਾਈ ਜਾਣਾ। ਇਹਨੂੰ ਸੰਘਣਾ ਕਰਨਾ, ਜਿਵੇਂ ਅਸੀਂ ਖੋਆ ਬਣਾਉਂਦੇ ਆ ਨਾ, ਖੋਇਆ, ਇਵੇਂ ਇਹਨੂੰ ਬਸ ਚਲਾਈ ਜਾਣਾ ਵਾ ਤੇ ਲੱਗਣ ਨਹੀਂ ਦੇਣਾ ਨੀਚੇ ਨਾਲ। ਗੈਸ ਬਿਲਕੁਲ ਸਿਮ ਤੇ ਰੱਖਾਂਗੇ। ਹੁਣ ਜਿੰਨਾ ਚਿਰ ਇਹ ਗਾੜਾ ਹੋਣ ਡਿਆ, ਉਹਨਾਂ ਚਿਰ ਇਹਨੂੰ ਬਸ ਛੱਡਣਾ ਨਹੀਂ ਹੈਗਾ, ਬਸ ਇਦਾਂ ਕੜਛੀ ਮਾਰੀ ਜਾਣੀ ਵਿੱਚ।
ਸਖਤ ਹੋ ਜਾਣਾ ਨੇ।
ਹਾਂਜੀ, ਸਖਤਾ ਹੋ ਜਾਣਾ ਨੇ। ਫਿਰ ਨਾਲ ਨਾਲ ਦੱਸਦੇ ਆ ਜਿਉਂ ਜਿਉਂ ਸੰਘਣਾ ਹੋਏਗਾ। ਬਸ ਆਹ ਸਾਈਡਾਂ ਜਿਹੜੀਆਂ ਇਹ ਇਦਾਂ ਕਰਕੇ ਸਾਫ਼ ਕਰੀ ਜਾਣੀਆਂ ਵਾ, ਤੇ ਨੀਚੇ ਵੀ ਇਦਾਂ ਕਰਕੇ ਸਫਾਈ ਕਰੀ ਜਾਣੀ ਕੜਾਹੀ ਦੇ, ਵੀ ਨੀਚੇ ਵੀ ਨਾ ਲੱਗੇ ਤੇ ਢੇਲੀਆਂ ਵੀ ਨਾ ਬਣਨ। ਜੇ ਅਸੀਂ ਛੱਡ ਦਾਂਗੇ ਤੇ ਫਿਰ ਉਹ ਬਣ ਜਾਂਦੇ ਨਾ, ਢੇਲੀਆਂ ਜਿਹੀਆਂ ਬਣ ਜਾਂਦੀਆਂ। ਇਸ ਕਰਕੇ ਸਿਮ ਤੇ ਰੱਖਣਾ ਇਹਨੂੰ, ਸਿਮ ਤੇ ਚਲਾਉਣਾ, ਨਹੀਂ ਤੇ ਫਿਰ ਇਹਦਾ ਵਿੱਚ ਸਵਾਦ ਹੋਰ ਆਏਗਾ। ਬਸ ਇੰਨਾ ਕੁ ਟਾਈਮ ਲੱਗਣਾ ਇਹਨੂੰ ਵੀ ਇਹ ਸੰਘਣਾ ਦੁੱਧ ਹੋ ਜਾਏਗਾ, ਤੇ ਬਾਕੀ ਤੇ ਝੱਟ ਬਣ ਜਾਣਾ, ਠੰਡਾ ਹੋ ਗਿਆ ਬਸ, ਤੇ ਮਿੱਠਾ ਵਿੱਚ ਰਲਾ ਦੇਣਾ ਵਾ। ਇੰਨਾ ਖਾਸ ਟਾਈਮ ਨਹੀਂ ਲੱਗਦਾ, ਜਲਦੀ ਬਣ ਜਾਂਦੀ। ਬਸ ਆਹ ਮਿਸ਼ਰਣ ਸਾਰਾ ਸੰਘਣਾ ਹੋ ਗਿਆ ਵਾ, ਗਾੜਾ ਸੰਘਣਾ ਗਾੜਾ। ਪੰਜਾਬੀ ਭਾਸ਼ਾ ਵਾ ਨਾ, ਕਈਆਂ ਨੂੰ ਭਾਸ਼ਾ ਦਾ ਸਮਝ ਨਹੀਂ ਲੱਗਦੀ ਨਾ, ਗਾੜੇ ਨੂੰ ਸੰਘਣਾ ਆਂਦੇ ਆ। ਇਹ ਚੰਗੀ ਤਰ੍ਹਾਂ ਗਾੜਾ ਹੋ ਗਿਆ ਬਸ। ਬਸ ਹੁਣ ਸਾਰਾ ਮਿਸ਼ਰਣ ਸੰਘਣਾ ਹੋ ਗਿਆ ਵਾ। ਇਹਨੂੰ ਹੁਣ ਗੈਸ ਬੰਦ ਕਰਤਾ ਵਾ ਤੇ ਇਹਨੂੰ ਇਹਨੂੰ ਹੋਰ ਕਿਸੇ ਭਾਂਡੇ 'ਚ ਪਾ ਲਾਂਗੇ, ਕਿਉਂਕਿ ਕੜਾਹੀ ਗਰਮ ਆ ਨਾ, ਫਿਰ ਉਹਦੇ ਕਰਕੇ ਜ਼ਿਆਦਾ ਨਾ ਸੇਕ ਲੱਗ ਜਾਏਗਾ।
ਇਹ ਮੈਂ ਨਾ ਥੋੜਾ ਜਿਹਾ ਮਿਸ਼ਰਣ ਬਣਾਇਆ ਸਿਰਫ ਤਾਂ ਕਰਕੇ ਵੀ ਰੈਸਪੀ ਵਾਸਤੇ, ਵੈਸੇ ਮੈਂ ਇੱਕ ਵਾਰੀ ਬਣਾ ਲਏ।
ਕੱਲ ਵੀ ਇੱਕ ਕਮੈਂਟ ਆਇਆ ਸੀ ਵੀ ਤੁਸੀਂ ਮਤਲਬ ਸਬਜ਼ੀ ਬਣਾਈ ਉਦੋਂ ਨਾ ਬੇਸਣ ਦੀ ਤੇ ਥੋੜੀ ਜਿਹੀ ਬਣਾਈ ਤੁਹਾਨੂੰ ਆ ਜਾਂਦੀ ਆ।
ਹਾਂਜੀ, ਥੋੜੀ ਜਿਹੀ ਬਣਾਈ ਆ।
ਉਹ ਸਿਰਫ ਜਿਹੜੀ ਚੀਜ਼ ਬਣਾਈ ਦੀ ਆ ਉਹ ਰੈਸਪੀ ਵਾਸਤੇ ਹੀ ਬਣਾਈ ਦੀ ਆ। ਤੇ
ਬਾਕੀ ਇਹ ਵੀ ਮੈਂ ਇੱਕ ਵਾਰੀ ਪਲੇਟ ਬਣਾ ਕੇ ਰੱਖ ਲਏ ਲੱਡੂ, ਹੱਲੇ ਵੀ ਪਏ ਆ, ਉਹ ਮੈਂ ਬੱਚਿਆਂ ਨੂੰ ਖਵਾਲਤੇ ਇੱਕ ਵਾਰੀ, ਸਾਰਿਆਂ ਨੇ ਖਾ ਲਏ ਆ। ਆ ਤੇ ਸਿਰਫ ਮੈਂ ਕਿਹਾ ਵੀ ਚੱਲ ਜੇ ਆਪ ਬਣਾਈ ਆ। ਇੱਕ ਇਹ ਆ ਵੀ ਜਿਹੜੀ ਵੀ ਚੀਜ਼ ਮੈਂ ਬਣਾਵਾਂ ਪਹਿਲਾਂ ਮੈਂ ਆਪ ਖੁਦ ਟਰਾਈ ਕਰਦੀ ਹੁੰਦੀ ਆ ਤੇ ਫਿਰ ਮੈਂ ਦੱਸਦੀ ਆ, ਤਾਂ ਕਿ ਜੇ ਕਿਸੇ ਨੇ ਬਣਾਉਣੀ ਆ ਤੇ ਉਹਨਾਂ ਦਾ ਸਮਾਨ ਵੇਸਟ ਨਾ ਜਾਏ, ਖਰਾਬ ਨਾ ਹੋਏ।
ਆਹ ਅਗਲਾ ਮਿਹਨਤ ਵੀ ਕਰੂਗਾ, ਸਵਾਦ ਫੇਰ ਨਾ ਲੱਗੇ, ਫਿਰ ਉਹ ਗੱਲ 'ਚ ਮਜ਼ਾ ਜਿਹਾ ਨਹੀਂ ਆਉਂਦਾ।
ਹਾਂਜੀ, ਹੁਣ ਹੁਣ ਕਈ ਵਾਰੀ ਆ ਵੀ ਕਈ ਚੀਜ਼ ਬਣਾਈ ਦੀ ਆ, ਪਹਿਲੀ ਵਾਰੀ ਨਹੀਂ ਬਣਦੀ, ਦੂਜੀ ਵਾਰੀ ਨਹੀਂ ਬਣਦੀ, ਜਾ ਕੇ ਤੇ ਤੀਜੀ ਵਾਰੀ ਬਣਦੀ ਆ। ਇਸ ਕਰਕੇ ਅਸੀਂ ਆਨੇ ਆ ਵੀ ਆਪ ਅਸੀਂ ਬਣਾ ਲਈਏ, ਕੋਈ ਗੱਲ ਨਹੀਂ, ਤੇ ਕਿਸੇ ਦੀ ਮਿਹਨਤ ਜਾਇਆ ਨਾ ਜਾਏ, ਇਸ ਕਰਕੇ ਥੋੜਾ ਜਿਹਾ ਬਣਾ ਕੇ।
ਪਹਿਲਾਂ ਆਪ ਟਰਾਈ ਕਰ ਲਈਦੀ ਆ।
ਹਾਂਜੀ, ਇਹਨੂੰ ਬਸ ਹੁਣ ਕਿਸੇ ਭਾਂਡੇ 'ਚ ਕੱਢ ਲੈਣਾ। ਇਹਨੂੰ ਮਿਸ਼ਰਣ ਨੂੰ ਠੰਡਾ ਕਰਕੇ ਤੇ ਬਾਅਦ ਵਿੱਚ ਚੀਨੀ ਪਾ ਦੇਣੀ ਆਪਣੇ ਹਿਸਾਬ ਨਾਲ। ਜਿਹੜੀ ਖੰਡ ਹੁੰਦੀ ਨਾ ਉਹ ਪੀਸੀ ਆ ਬਰੀਕ, ਆਪਣੇ ਹਿਸਾਬ ਨਾਲ ਜਿੰਨਾ ਤੁਹਾਡਾ ਮਟੀਰੀਅਲ ਵਾ ਉਹਦੇ ਹਿਸਾਬ ਨਾਲ ਮਿੱਠੇ ਦਾ ਤਾਂ ਪਤਾ ਲੱਗ ਹੀ ਜਾਂਦਾ, ਕਿਸੇ ਨੇ ਵੱਧ ਖਾਣਾ ਕਿਸੇ ਨੇ ਘੱਟ ਖਾਣਾ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਵਿੱਚ ਦੁੱਧ ਦੀ ਆਪਣੀ ਵੀ ਮਿਠਾਸ ਹੁੰਦੀ ਆ, ਇਸ ਕਰਕੇ ਜ਼ਿਆਦਾ ਮਿੱਠੇ ਦੀ ਲੋੜ ਨਹੀਂ ਪੈਂਦੀ।
ਮਿੱਠਾ ਘੱਟ ਹੀ ਸਹੀ ਲੱਗਦਾ ਵਾ।
ਹੂੰ, ਘੱਟ ਹੀ ਸਹੀ ਰਹਿੰਦਾ। ਚੰਗੀ ਤਰ੍ਹਾਂ ਹੀ ਮਿਕਸ ਕਰ ਲਾਂਗੇ ਇਹਨੂੰ ਤੇ ਠੰਡਾ ਹੋਣ ਦੇਵਾਂਗੇ ਥੋੜਾ ਜਿਹਾ। ਜੇ ਬਾਈ ਚਾਂਸ ਸਾਨੂੰ ਲੱਗੇ ਵੀ ਇਹ ਮਟੀਰੀਅਲ ਸਾਡਾ ਥੋੜਾ ਜਿਹਾ ਪਤਲਾ ਵਾ ਤੇ ਇਹਦੇ ਵਿੱਚ ਅਸੀਂ ਜਿਹੜਾ ਉਹ ਹੁੰਦਾ ਵਾ ਗਿਰੀ ਵਾਲਾ ਜਿਹੜਾ ਹੁੰਦਾ ਬੁਰਾ ਬੁਰਾਦਾ ਜਿਹੜਾ ਹੁੰਦਾ ਗਿਰੀ ਦਾ ਬੂਰਾ, ਉਹ ਵਿੱਚ ਪਾ ਸਕਦੇ ਆ ਉਹਦਾ।
ਨਾਰੀਅਲ
ਹਾਂ, ਨਾਰੀਅਲ ਦਾ ਬੂਰਾ, ਉਹਦਾ ਆਪਣਾ ਹੀ ਟੇਸਟ ਹੁੰਦਾ ਵਾ, ਉਹ ਵੀ ਵਿੱਚ ਪਾ ਸਕਦੇ ਆ। ਇਹਨੂੰ ਹੁਣ ਠੰਡਾ ਹੋਣ ਦੇਵਾਂਗੇ ਥੋੜਾ, ਫਿਰ ਬਾਅਦ ਵਿੱਚ ਇਹਦੇ ਪੇੜੇ ਬਣਾਵਾਂਗੇ। ਬਸ ਮਿੱਠਾ ਇਹਦੇ ਵਿੱਚ ਮਿਕਸ ਕਰਤਾ ਵਾ ਤੇ ਇਹਨੂੰ ਥੋੜਾ ਜਿਹਾ ਨਾ ਇਹ ਮਿੱਠੇ ਦੇ ਨਾਲ ਥੋੜਾ ਪਤਲਾ ਹੋ ਜਾਂਦਾ ਘੋਲ, ਤੇ ਤੁਸੀਂ ਘਬਰਾਉਣਾ ਨਹੀਂ ਵੀ ਖਰਾਬ ਨਾ ਹੋ ਗਿਆ ਹੋਏ, ਇਵੇਂ ਨਹੀਂ ਸੋਚਣਾ। ਬਸ ਇਹਨੂੰ ਜਰੀ ਕੁ ਰੱਖ ਦੇਣਾ ਵਾ, ਜਦੋਂ ਇਹ ਠੰਡਾ ਹੋਣਾ ਵਾ ਤੇ ਇਹਨੇ ਥੋੜਾ ਜਿਹਾ ਜੰਮਣਾ ਸ਼ੁਰੂ ਹੋ ਜਾਣਾ ਵਾ ਤੇ ਫਿਰ ਇਹਦੇ ਅਸੀਂ ਲੱਡੂ ਬਣਾਉਣੇ, ਪੇੜੇ ਬਣਾਉਣੇ, ਜੋ ਵੀ ਬਣਾਉਣਾ ਅਸੀਂ ਬਣਾ ਸਕਦੇ ਆ। ਆਹ ਅੱਗੇ ਦਸ ਦੋ ਦੋ ਬਣਾਏ ਆ। ਆਹ ਪਲੇਟ ਪਹਿਲਾਂ ਟਰਾਈ ਕੀਤੇ ਸੀ ਤੇ ਪਲੇਟ ਦੇ ਵਿੱਚ, ਤੇ ਇਹ ਬੱਚਿਆਂ ਨੇ ਖਾ ਲਏ ਆ, ਸਿਰਫ ਦੋ ਰਹਿ ਗਏ ਆ।
ਪਹਿਲਾਂ ਬਣਾ ਕੇ ਟਰਾਈ ਕਰ ਲਿਆ ਇੱਕ ਵਾਰੀ
ਬੜੇ ਟੇਸਟੀ ਬਣੇ ਆ, ਤੁਸੀਂ ਵੀ ਖਾ ਕੇ ਵੇਖਿਆ ਨਾ?
ਤੇ ਮੈਂ ਵੀ ਖਾਧੇ ਆ, ਸਵਾਦ ਬਣੇ ਆ।
ਹਾਂਜੀ, ਸਵਾਦ ਬਣੇ।
ਚਲੋ ਇਹਨੂੰ ਰੱਖ ਦੋ ਹੁਣ।
ਹਾਂਜੀ, ਹੁਣ ਰੱਖ ਦੇਣਾ ਵਾ, ਠੰਡਾ ਥੋੜਾ ਜਿਹਾ ਹੋਏਗਾ ਫਿਰ ਇਹਦੇ ਪੇੜੇ ਬਣਾਵਾਂਗੇ। ਹਾਂਜੀ, ਮੈਂ ਨਾ ਫਰਿੱਜ 'ਚ ਰੱਖਤਾ ਸੀ ਵੀ ਠੰਡਾ ਹੋ ਜੇ ਤੇ ਆਪ ਕੰਮ ਕਰਨ ਦਾ ਵੀ ਆ, ਤੇ ਹੁਣ ਵੈਸੇ ਤੇ ਲੇਟ ਹੋ ਗਈ ਆ ਪਰ ਬੜਾ ਵਧੀਆ ਹੋ ਗਿਆ ਹੁਣ ਲੱਡੂ ਬਣਾਉਣ ਜੋਗੀ। ਇਹਨਾਂ ਦੇ ਭਾਵੇਂ ਲੱਡੂ ਬਣਾ ਲਓ ਤੇ ਭਾਵੇਂ ਇਦਾਂ ਕਰਕੇ ਪੇੜੇ ਬਣਾ ਲਓ, ਇਹ ਆਪਣੀ ਪਸੰਦ ਜਿਹੜਾ ਡਿਜ਼ਾਈਨ ਬਣਾਉਣਾ ਹੋਏ ਅਸੀਂ ਬਣਾ ਸਕਦੇ ਹਾਂ ਲੱਡੂ ਪੇੜੇ।
ਲੱਡੂ ਪੇੜਾ
ਜਿਹੜੇ ਮੈਂ ਦੁਪਹਿਰੇ ਬਣਾਏ ਸੀ ਉਹ ਤੇ ਇਦਾਂ ਦਾ ਡਿਜ਼ਾਈਨ ਬਣਾਇਆ ਸੀ।
ਦੋ ਦਿਨ ਡਿਜ਼ਾਈਨ ਪਾ ਦੇ।
ਹਾਂ, ਜ਼ਿਆਦਾ ਠੰਡਾ ਜ਼ਿਆਦਾ ਨਾ ਹੋ ਗਿਆ ਵਾ ਟਾਈਮ, ਉਧਰ ਕੰਮ ਲੱਗ ਗਏ ਹਾਂ ਤੇ ਉਹ ਜ਼ਿਆਦਾ ਹੋ ਗਿਆ ਠੰਡਾ। ਨਾਰਮਲ ਜਿਹਾ ਕਰਨਾ, ਉਦਾਂ ਵੈਸੇ ਰੱਖਣ ਦੀ ਲੋੜ ਨਹੀਂ ਪੈਂਦੀ ਫਰਿੱਜ 'ਚ, ਸਖਤਾ ਹੀ ਹੁੰਦਾ। ਮੇਰੇ ਕੋਲ ਥੋੜਾ ਨਰਮ ਜਿਹਾ ਹੋ ਗਿਆ ਵਾ, ਤਾਂ ਕਰਕੇ ਮੈਂ ਫਰਿੱਜ 'ਚ ਰੱਖਿਆ ਵਾ, ਨਹੀਂ ਤੇ ਲੋੜ ਨਹੀਂ ਪੈਂਦੀ, ਬਸ ਠੰਡਾ ਕਰਨਾ ਹੁੰਦਾ ਵਾ ਤੇ ਪੇੜੇ ਬਣ ਜਾਂਦੇ ਆ। ਬਣ ਗਏ ਜੀ ਪੇੜੇ। ਇਹ ਹੁਣ ਉਦਾਂ ਤੇ ਵੈਸੇ ਇਹਦੇ ਤੇ ਕੇਸਰ ਦਾ ਟਿੱਕਾ ਲਾਈਦਾ ਵਾ ਸਜਾਵਟ ਵਾਸਤੇ, ਪਰ ਹੁਣ ਮੇਰੇ ਕੋਲ ਕੇਸਰ ਇਸ ਟਾਈਮ ਹੈ ਨਹੀਂ, ਮੈਂ ਥੋੜਾ ਜਿਹਾ ਕਲਰ ਲੱਗੀ ਡਿਜ਼ਾਈਨ ਵਾਸਤੇ ਲਾਉਣ।
ਹੁਣ ਇਹਦੀ ਹੋਏਗੀ ਡੈਕੋਰੇਸ਼ਨ।
ਹਾਂਜੀ, ਉਦਾਂ ਕੇਸਰ ਹੋਏ ਤੇ ਇੱਥੇ ਕੇਸਰ ਦਾ ਇੱਕ ਇੱਕ ਤੀਲਾ ਰੱਖ ਲਓ, ਫਿਰ ਹੋਰ ਸੋਹਣਾ ਲੱਗਦਾ।
ਗਾਂਹ ਇਹਨੂੰ ਡੈਕੋਰੇਸ਼ਨ ਜਿੰਨੀ ਮਰਜ਼ੀ ਦੇਈ ਜਾਓ।
ਦੀਵਾਲੀ ਦੇ ਵਿੱਚ ਉਹ ਹੁੰਦਾ ਨਾ ਥੋੜਾ ਸ਼ਗਨ ਜਿਹਾ ਮੰਨਿਆ ਜਾਂਦਾ ਨਾ, ਉਹ ਕਰਕੇ। ਹੁਣ ਇੱਥੇ ਲਾਵਾਂਗੇ ਆਪਣੇ ਪਿਸਤਾ। ਇਹਨੂੰ ਭਾਵੇਂ ਲੱਡੂ ਦੀ ਸ਼ੇਪ 'ਚ ਬਣਾ ਲਓ ਤੇ ਭਾਵੇਂ ਇਦਾਂ ਪੇੜੇ ਬਣਾ ਲਓ, ਇਹ ਆਪਣੇ ਹੱਥ ਹੀ ਆ।
ਟੌਰ ਨਿਕਲ ਗਈ ਉਹਦੀ।
ਹਾਂਜੀ, ਇਦਾਂ ਹੀ ਉਹ ਹਲਵਾਈਆਂ ਦੇ ਜਿਹੜੀਆਂ ਉਹ ਸਵੀਟਸ ਜਿਹੜੀਆਂ ਹੁੰਦੀਆਂ, ਸ਼ੋਪ ਹੁੰਦੀਆਂ, ਸ਼ੋਪ ਦੁਕਾਨਾਂ, ਉਹਨਾਂ ਤੇ ਇਦਾਂ ਹੀ ਵਿੱਚ ਪੇੜੇ ਬਣਾਏ ਹੁੰਦੇ ਆ ਤੇ ਰੱਖੇ ਹੁੰਦੇ ਆ, ਦੂਰੋਂ ਦੂਰੋਂ ਸੋਹਣੇ ਲੱਗਦੇ ਆ। ਤੇ ਕਿਉਂ ਨਾ ਅਸੀਂ ਦੀਵਾਲੀ ਦੇ ਮੌਸਮ ਤੇ ਅਸੀਂ ਆਪਣੇ ਮੌਸਮ ਤੇ <laughs> ਦੀਵਾਲੀ ਦੇ ਦੀਵਾਲੀ ਦੇ ਤਿਉਹਾਰ ਤੇ ਅਸੀਂ ਘਰ ਹੀ ਬਣਾ ਕੇ ਖਾਈਏ।
ਮੌਸਮ ਤਿਉਹਾਰ ਤੇ
ਵੇ ਕਲਰ ਤੇ ਵੈਸੇ ਲੁੱਕ ਹੀ ਗਿਆ ਵਾ, ਜ਼ਿਆਦਾ ਲਾਤਾ ਨਾ।
ਲਓ ਜੀ, ਹੋ ਗਏ ਜੇ ਤਿਆਰ ਲੱਡੂ ਪੇੜੇ।
ਹੂੰ, ਇਹ ਹੋ ਗਏ ਲੱਡੂ, ਦੁੱਧ ਦੇ ਲੱਡੂ ਤੇ malai peda ਵੀ ਇਹਨੂੰ ਬੋਲਦੇ ਆ। ਬਾਕੀ ਟਰਾਈ ਕਰਿਓ ਤੁਸੀਂ ਵੀ, ਬਣਾ ਕੇ ਵੇਖਿਓ। ਤੇ ਮੈਂ ਤੇ ਟਰਾਈ ਕੀਤਾ ਵਾ, ਦੱਸਿਆ ਤੁਹਾਨੂੰ ਪਹਿਲਾਂ ਵੀ ਬਣਾਇਆ ਸੀ, ਉਹ ਪਲੇਟ ਚੱਕੀ ਗਈ ਆ। ਮੈਂ ਹੁਣ ਥੋੜੇ ਜਿਹੇ ਬਣਾਏ ਆ ਸਿਰਫ ਆਪਣੀ ਰੈਸਪੀ ਦੱਸਣ ਵਾਸਤੇ, ਤੁਹਾਨੂੰ ਸ਼ੇਅਰ ਕਰਨ ਵਾਸਤੇ। ਤੇ ਬਾਕੀ ਬਹੁਤ ਟੇਸਟੀ ਬਣਦੇ ਆ, ਸਵਾਦ ਬਣਦੇ ਆ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਜਿੰਨਾ ਮੇਰੀਆਂ ਭੈਣਾਂ ਨੇ ਬਣਾਉਂਦੀਆਂ ਵਾ, ਜੇ ਕੋਈ ਕਮੀ ਹੋਏਗੀ ਤਾਂ ਮੈਨੂੰ ਵੀ ਦੱਸਿਓ। ਨਾਲੋਂ ਨਾਲ ਹੀ ਮੈਂ ਹਰ ਵਾਰੀ ਆਉਂਦੀ ਹੁੰਦੀ ਆ ਵੀ ਜੋ ਵੀ ਕਮੀ ਹੋਏਗੀ ਮੈਨੂੰ ਦੱਸ ਦਿਆ ਕਰੋ, ਕਿਉਂਕਿ ਮੈਂ ਵੀ ਆਪਣੀ ਜੋ ਵੀ ਘਾਟ ਵਾ ਇਹਦੇ ਵਿੱਚ ਬਣਾਉਣ ਦੇ ਵਿੱਚ, ਤੇ ਮੈਂ ਵੀ ਹੋਰ ਸੁਧਾਰ ਕਰ ਸਕਾਂ।
ਸੁਧਾਰ ਕਰਾਂ।
ਤੇ ਚਲੋ
ਬਾਕੀ ਕੋਸ਼ਿਸ਼ ਇਹੋ ਕਰਿਓ ਵੀ ਜੋ ਕੁਝ ਵੀ ਬਣਾਉਣਾ ਵਾ ਜਾਂ ਤੇ ਉਸ ਸ਼ੌਪ ਤੋਂ ਲੈ ਕੇ ਆਇਓ, ਦੁਕਾਨ ਤੋਂ ਲੈ ਕੇ ਆਇਓ ਜਿੱਥੇ ਤੁਹਾਨੂੰ ਬਹੁਤ ਟਰਸਟ ਵਾ, ਤੇ ਜਾਂ ਫਿਰ ਤੁਸੀਂ ਘਰ ਬਣਾ ਲਿਓ।
ਹਾਂਜੀ ਹਾਂਜੀ। ਇੱਕ ਗੱਲ ਹੋਰ ਹੀ ਮੇਨ ਕਿਹੜੀ, ਹਾਂ ਉਹ ਜਿਹੜੀ ਅਸੀਂ ਕਾਜੂ ਕਤਲੀ ਬਣਾਈ ਸੀ ਨਾ, ਉਹਦੇ ਵਿੱਚ ਕਿਸੇ ਇਹਨੇ ਕਮੈਂਟ ਕੀਤਾ ਸੀ, ਉਹਦੇ ਵਿੱਚ ਦੱਸਿਆ ਸੀ ਵੀ ਜਿਹੜੀ ਆ ਸਿਲਵਰ ਪੇਪਰ ਆ ਨਾ, ਉਹ ਨਹੀਂ ਵਰਤੀਦਾ, ਉਹ ਮਾੜਾ ਹੁੰਦਾ ਵਾ। ਉਹ ਤੁਸੀਂ ਦੱਸੋ ਉਹਦੇ ਬਾਰੇ, ਸਿਲਵਰ ਪੇਪਰ ਬਾਰੇ।
ਸਿਲਵਰ ਪੇਪਰ ਬਾਰੇ ਮੈਂ ਜਿੱਥੋਂ ਤੱਕ ਮੈਨੂੰ ਉਹਨਾਂ ਦੱਸਿਆ ਦੁਕਾਨ ਵਾਲਿਆਂ ਵੀ ਜਿਹੜਾ ਸਿਲਵਰ ਪੇਪਰ ਮਹਿੰਗਾ ਵਾ ਥੋੜ੍ਹਾ ਜਿਹਾ, ਉਹ ਠੀਕ ਰਹਿੰਦਾ ਵਾ, ਤੇ ਸਸਤਾ ਹੀ ਬਹੁਤੇ ਲੈ ਕੇ ਚਲੇ ਜਾਂਦੇ ਆ, ਉਹ ਚੀਜ਼ ਜਿਹੜੀ ਉਹ ਕੁਆਲਿਟੀ ਉਹਨਾਂ ਦੀ ਘਟੀਆ ਹੁੰਦੀ।
ਹਾਂਜੀ,
ਬਾਕੀ ਪਤਾ ਨਹੀਂ ਇਹਦੇ ਬਾਰੇ ਵੱਖ-ਵੱਖ ਤਰ੍ਹਾਂ ਦੀ ਰਾਏ ਆ।
ਆਹੋ, ਬਾਕੀ ਇਹ ਆ ਵੀ ਉਹਨਾਂ ਨੇ ਸਾਨੂੰ ਇਹੋ ਗੱਲ ਕਹੀ ਸੀ, ਆਂਦੇ ਚੀਜ਼ਾਂ ਦੀ ਕੁਆਲਿਟੀ ਹੁੰਦੀ ਆ, ਵਧੀਆ ਜਿਹੜੀਆਂ ਹੁੰਦੀਆਂ ਉਹ ਥੋੜੇ ਵਧੀਆ ਹੁੰਦੇ ਆ, ਜਿਹੜੀਆਂ ਥੋੜ੍ਹੀਆਂ ਮਹਿੰਗੀਆਂ ਹੁੰਦੀਆਂ, ਕੋਈ ਸਸਤੀਆਂ ਹੁੰਦੀਆਂ, ਉਹ ਥੋੜੇ ਮਿਲਾਵਟ ਵਾਲੇ ਹਲਕੇ ਹੁੰਦੇ ਆ। ਇਸ ਕਰਕੇ ਜਿਹੜੀ ਵੀ ਚੀਜ਼ ਵਰਤਣੀ ਅਸੀਂ ਆਪ ਜਾਂਚ ਪਰਖ ਕੇ ਵਰਤਣੀ ਆ।
ਹਾਂ, ਬਾਕੀ ਜਿੱਥੇ ਤੁਹਾਨੂੰ ਡਾਊਟ ਹੈਗਾ ਵਾ ਤੁਸੀਂ ਚੀਜ਼ ਨਾ ਵਰਤੋ, ਸਿਲਵਰ ਪੇਪਰ ਨਹੀਂ ਤੁਹਾਨੂੰ ਸਹੀ ਲੱਗਦਾ ਤੁਸੀਂ ਨਾ ਵਰਤੋ, ਕੋਈ ਗੱਲ ਨਹੀਂ।
ਤੇ ਹਾਂਜੀ, ਨਾ ਵਰਤੋ, ਕੋਈ ਗੱਲ ਨਹੀਂ, ਉਹ ਤੇ ਵੈਸੇ ਸਿਰਫ ਸਜਾਵਟ ਵਾਸਤੇ ਲਾਇਆ ਸੀ ਬਾਕੀ।
ਸਿਲਵਰ ਵਰਕ ਬੋਲਦੇ, ਪੇਪਰ ਦੂਜਾ ਬੋਲਦੇ ਰੋਟੀ ਵਾਲਾ ਰੇ ਆ ਕੁਛ ਵੀ ਆ।
ਹਾਂਜੀ, ਸਿਲਵਰ ਵਰਕ ਜਿਹੜਾ ਹੁੰਦਾ।
ਇਹਦੇ ਵਿੱਚ ਵੀ ਹੁਣ ਨਾਰਮਲ ਘਰਾਂ ਦੀਆਂ ਚੀਜ਼ਾਂ ਪਾਈਆਂ ਵਾ, ਹਰੇਕ ਚੀਜ਼ ਘਰ ਦੀ ਪਾਈ ਆ, ਤੇ ਆਪਣੇ ਹੱਥੀਂ ਤਿਆਰ ਕੀਤੀ ਆ।
ਹਾਂਜੀ ਨਹੀਂ, ਮਿਲਕ ਪਾਊਡਰ ਲਿਆ ਜਿਹੜਾ ਉਹ।
ਮਿਲਕ ਕੇਕ ਤੁਸੀਂ ਪਾਉਣਾ ਪਾ ਸਕਦੇ, ਪਾਊਡਰ ਨਹੀਂ ਪਾਉਣਾ ਨਾ ਪਾਓ, ਦੋਵੇਂ ਚੀਜ਼ਾਂ ਹੀ ਆ।
ਹੂੰ, ਆਹੋ, ਕੱਲੇ ਦੁੱਧ ਦਾ ਵੀ ਬਣ ਜਾਂਦਾ ਹੈ। ਤੇ ਬਾਕੀ ਚਲੋ ਫਿਰ ਟਰਾਈ ਕਰਿਓ ਤੁਸੀਂ ਵੀ ਇਸ ਦੀਵਾਲੀ ਤੇ, ਬਣਾ ਕੇ ਖਾਇਓ ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਦੀ ਬਣੀ ਆ।
ਤੇ ਜਿੰਨਾ ਜਿੰਨਾ ਬਣਾਏ ਆ ਕਿੱਦਾਂ ਦੇ ਲੱਗੇ ਤੁਹਾਨੂੰ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ,
ਇਹ ਲੱਡੂ ਪੇੜੇ ਪੇੜੇ ਲੱਡੂ ਪੇੜੇ ਹੀ ਆ, ਨਾ ਆਪੇ ਰੱਖ ਲਿਆ ਦਾ।
<laughs> ਲੱਡੂ ਪੇੜੇ ਲਾ ਲਓ, ਜੋ ਵੀ ਕਹਿਣਾ। ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਚਲੋ ਠੀਕ ਆ, ਚੰਗਾ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।